ਹਾਲ ਹੀ ਦੇ ਵਿੱਚ NEET ਦੇ ਐਗਜ਼ਾਮ ਦਾ ਰੌਲਾ ਖਤਮ ਨਹੀਂ ਹੋਇਆ ਸੀਗਾ। ਪੂਰੇ ਮੁਲਕ ਦੇ ਵਿੱਚ NEET ਦੇ ਐਗਜ਼ਾਮਸ ਦਾ ਰੌਲਾ ਪਿਆ ਹੋਇਆ, ਰਿਜ਼ਲਟਸ ਦਾ ਰੌਲਾ ਪਿਆ ਹੋਇਆ। ਅਜਿਹੇ ਦੇ ਵਿੱਚ ਹੀ U G C NET ਦਾ ਪੇਪਰ ਵੀ ਰੱਦ ਕਰ ਦਿੱਤਾ ਗਿਆ। ਜੀ ਹਾਂ, N T A ਵੱਲੋਂ ਇਹ ਐਗਜ਼ਾਮ ਰੱਦ ਕਰ ਦਿੱਤਾ ਗਿਆ ਕਿਉਂਕਿ ਖਦਸ਼ਾ ਪ੍ਰਗਟਾਇਆ ਗਿਆ ਕਿ ਇਸ ਪੇਪਰ ਦੇ ਵਿੱਚ ਵੀ ਗੜਬੜੀ ਹੋਈ। ਹੁਣ ਇਸ ਨੂੰ ਕਿਉਂਕਿ ਇਹ ਐਡਾ ਵੱਡਾ ਐਗਜ਼ਾਮ ਹੈ, ਕਿਉਂਕਿ ਇੱਕ ਐਗਜ਼ਾਮ ਦਾ ਪਹਿਲਾਂ ਹੀ ਰੌਲਾ ਪੈ ਰਿਹਾ, ਉਹ ਐਗਜ਼ਾਮ ਦਾ ਰੌਲਾ ਹਾਲੇ ਠੰਡਾ ਨਹੀਂ ਹੋਇਆ, N T A ਦੇ ਸਾਹਮਣੇ ਇੱਕ ਹੋਰ ਵੱਡੀ ਚੁਣੌਤੀ ਆ ਗਈ। ਉਹਨਾਂ ਨੂੰ ਲੱਗਿਆ ਕਿ ਇਹ ਮਸਲਾ ਵੀ ਜ਼ਿਆਦਾ ਅੱਗੇ ਜਾ ਕੇ ਗੰਭੀਰ ਹੋ ਸਕਦਾ, ਉਹਨਾਂ ਨੇ ਇਹ ਪੇਪਰ ਹੀ ਰੱਦ ਕਰ ਦਿੱਤਾ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਉਹ ਸਾਰੀ ਡਿਟੇਲ ਦਿੰਦੇ ਹਾਂ, ਫਿਰ ਆਪਾਂ ਅੱਗੇ ਵਧਦੇ ਹਾਂ। N T A ਤੇ ਵੱਡਾ ਹੋਇਆ ਸਵਾਲ, ਰੱਦ ਹੋਇਆ U G C NET ਦਾ ਪੇਪਰ। U G C NET ਜੂਨ ਦੋ ਹਜ਼ਾਰ ਚੌਵੀ ਦਾ ਪੇਪਰ ਰੱਦ ਕਰ ਦਿੱਤਾ ਗਿਆ। ਕੇਂਦਰੀ ਸਿੱਖਿਆ ਮੰਤਰਾਲੇ ਨੇ ਲਿਆ ਫੈਸਲਾ, U G C NET ਜੂਨ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਰੱਦ ਕਰ ਦਿੱਤੀ ਗਈ। ਨਵੇਂ ਸਿਰੇ ਤੋਂ ਇਹ ਪੇਪਰ ਹੋਏਗਾ। ਅਠਾਰਾਂ ਜੂਨ ਨੂੰ ਹੀ ਇਹ ਪੇਪਰ ਹੋਇਆ ਸੀ ਤੇ ਉੱਨੀ ਜੂਨ ਨੂੰ ਇਹ ਪੇਪਰ ਰੱਦ ਕਰ ਦਿੱਤਾ ਗਿਆ। ਕੁਝ ਇਨਪੁਟ ਮਿਲਣ ਤੋਂ ਬਾਅਦ ਪੇਪਰ ਨੂੰ ਰੱਦ ਕੀਤਾ ਗਿਆ। ਮਾਮਲੇ ਦੀ ਜਾਂਚ ਜਿਹੜੀ ਉਹ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ। ਗਿਆਰਾਂ ਲੱਖ ਇੱਕੀ ਹਜ਼ਾਰ ਦੋ ਸੌ ਪੱਚੀ ਪ੍ਰੀਖਿਆਰਥੀਆਂ ਨੇ ਪੇਪਰ ਦਿੱਤਾ। ਤਿੰਨ ਸੌ ਸਤਾਰਾਂ ਸ਼ਹਿਰਾਂ ਦੇ ਵਿੱਚ ਬਾਰਾਂ ਸੌ ਪੰਜ ਪ੍ਰੀਖਿਆ ਕੇਂਦਰਾਂ ਦੇ ਵਿੱਚ ਇਹ ਇਮਤਿਹਾਨ ਹੋਇਆ। ਅਠਾਰਾਂ ਜੂਨ ਨੂੰ ਦੋ ਸ਼ਿਫਟਾਂ ਦੇ ਵਿੱਚ ਇਹ ਪੇਪਰ ਹੋਇਆ ਸੀ। ਇਸ ਤੋਂ ਪਹਿਲਾਂ NEET ਦੇ ਪੇਪਰ ਨੂੰ ਲੈ ਕੇ ਵੀ ਵਿਵਾਦ ਚੱਲ ਰਿਹਾ। ਮਤਲਬ ਚੌਵੀ ਲੱਖ ਬੱਚੇ ਉਹ ਤੇ ਗਿਆਰਾਂ ਲੱਖ ਇੱਕੀ ਹਜ਼ਾਰ ਬੱਚੇ ਇਹ। ਚੌਵੀ ਲੱਖ ਬੱਚਿਆਂ ਨੇ NEET ਦਾ ਐਗਜ਼ਾਮ ਦਿੱਤਾ, ਉਹ ਵੀ ਸੜਕਾਂ ਤੇ। ਅੱਜ ਗਿਆਰਾਂ ਲੱਖ ਬੱਚਿਆਂ ਨੇ ਇਮਤਿਹਾਨ ਦਿੱਤਾ, ਉਹਨਾਂ ਦਾ ਵੀ ਇਮਤਿਹਾਨ ਰੱਦ ਹੋ ਗਿਆ। ਬਹੁਤ ਸਾਰੇ ਸਵਾਲ ਨੇ ਜਿਹੜੇ ਹੁਣ N T A ਤੇ ਖੜੇ ਹੋਣੇ ਸ਼ੁਰੂ ਹੋ ਗਏ ਨੇ। ਸਵਾਲ ਕੀ ਨੇ? ਕੀ ਖਤਮ ਹੋ ਰਹੀ ਹੈ N T A ਦੀ ਭਰੋਸੇਯੋਗਤਾ? ਕੌਣ ਬੱਚਾ ਭਰੋਸਾ ਕਰਕੇ ਹੁਣ ਐਗਜ਼ਾਮ ਦੇਗਾ? ਕੀ ਖਤਰੇ 'ਚ ਹੈ ਪ੍ਰੀਖਿਆਰਥੀਆਂ ਦਾ ਭਵਿੱਖ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਇਸ ਐਗਜ਼ਾਮ ਦੀ ਤਿਆਰੀ ਕੀਤੀ, ਐਗਜ਼ਾਮ ਦਿੱਤਾ ਤੇ ਐਗਜ਼ਾਮ ਰੱਦ ਹੋ ਗਿਆ? N T A ਵੱਲੋਂ ਕਰਵਾਏ ਗਏ ਪੇਪਰਾਂ ਤੇ ਸਵਾਲ ਕਿਉਂ ਉੱਠ ਰਹੇ ਨੇ, ਇਹ ਇੱਕ ਵੱਡਾ ਸਵਾਲ ਹੈ। NEET ਤੋਂ ਬਾਅਦ U G C NET ਦੇ ਪੇਪਰਾਂ ਦੇ ਵਿੱਚ ਕੀ ਗੜਬੜੀ ਹੋਈ ਹੈ, ਕੀ ਗੜਬੜੀ ਹੋਈ ਹੈ, ਇਹ ਵੀ ਦੱਸਿਆ ਜਾਵੇ। N T A ਬੰਦ ਕਰਨ ਦੀ ਮੰਗ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ? ਲੋਕ ਕਹਿ ਰਹੇ ਨੇ ਕਿ N T A ਰੱਦ ਕਰ ਦੇਣੀ ਚਾਹੀਦੀ ਹੈ। ਕਿਉਂ ਖੇਡਿਆ ਜਾ ਰਿਹਾ ਪ੍ਰੀਖਿਆਰਥੀਆਂ ਦੇ ਭਵਿੱਖ ਦੇ ਨਾਲ? ਜਿਵੇਂ ਹੀ ਬੱਚਿਆਂ ਨੂੰ ਪਤਾ ਲੱਗਿਆ U G C NET ਦਾ ਐਗਜ਼ਾਮ ਵੀ ਰੱਦ ਕਰ ਦਿੱਤਾ ਗਿਆ, ਤਾਂ ਬੱਚੇ ਮੁੜ ਕੇ ਸੜਕਾਂ ਤੇ ਆਏ। ਪਹਿਲਾਂ ਤਾਂ NEET ਦੇ ਬੱਚੇ ਸੀਗੇ, U G C NET ਦੇ ਵੀ ਬੱਚੇ ਸੀਗੇ। ਬੱਚੇ ਕਹਿ ਰਹੇ ਨੇ ਕਿ ਤੁਸੀਂ ਸਾਨੂੰ ਪੁੱਛਦੇ ਹੋ ਕਿ ਤੁਸੀਂ ਕਾਬਲ ਹੋ ਕਿ ਨਹੀਂ ਕਾਬਲ ਇਮਤਿਹਾਨ ਦੇਣ ਤੇ, ਅਸੀਂ N T A ਨੂੰ ਪੁੱਛਦੇ ਹਾਂ ਤੁਸੀਂ ਕਾਬਲ ਹੋ ਐਗਜ਼ਾਮ ਲੈਣ ਤੇ ਜਾਂ ਨਹੀਂ। ਇਹ ਪ੍ਰਦਰਸ਼ਨ ਦੇਖ ਲਓ।
ये अपीयर हुआ कि there is a chances that examination has been compromised. To taking a very prompt action and with the aim to ensure student interest, the ministry has decided to cancel the examination.
हमसे पूछा जाता है कि हम एलिजिबल है कि नहीं। इनसे पूछिए, ये एग्जाम दे पाने के लिए एलिजिबल है कि नहीं। मैं स्टूडेंट हूँ, मैं एडमिट कार्ड लेके आई हूँ। मैंने अठारह जून को अपना एग्जाम दिया।
कि नेट का एग्जाम कैंसिल हो गया है।
It's very obvious the NEET scam has happened. Now the NET scam is happening. The government The authority should responsible for it.
ये आपकी ऑर्गेनाइजेशन जो है ये बिल्कुल फेल ऑर्गेनाइजेशन है और एजुकेशन मिनिस्टर इस बात की अकाउंटेबिलिटी ले।
Now then tell write exam again. Again I have to spend the money. Not even getting my fellowship. What are they doing to the students?
U G C NET का जो एग्जाम हुआ है उसका पेपर लीक हुआ है, इसके बावजूद भी कुछ दिन पहले, एक हफ्ते पहले ही NEET का पेपर लीक हुआ था, उसके बाद भी N T A ने उससे कुछ नहीं सीखा, उसके बावजूद भी।
से मिलने आए हैं, डेलीगेशन लेके जाने के लिए आए हैं। हमें डिनाई किया जा रहा है कि हम एक बार मिनिस्ट्री से मिल तक पाए। हमें असॉल्ट किया जा रहा है यहाँ पे।
ਜਾਂ ਵੱਡਾ ਸਵਾਲ ਹੁਣ N T A ਤੇ ਜ਼ਰੂਰ ਹੈਗਾ ਕਿ ਇੱਕ ਤੋਂ ਬਾਅਦ ਇੱਕ ਵੱਡੀਆਂ ਮੁਸ਼ਕਲਾਂ ਹੁਣ ਸਾਹਮਣੇ ਨੇ। ਪ੍ਰੀਖਿਆਰਥੀ ਸੜਕਾਂ ਤੇ ਨੇ, ਸੜਕਾਂ ਤੇ ਹੋਣਾ ਵੀ ਪਏਗਾ, ਇੰਨੀ ਮਿਹਨਤ ਕਰਦੇ ਨੇ, ਦਿਨ ਰਾਤ ਜਾਗ ਕੇ ਮਿਹਨਤ ਕੀਤੀ ਜਾਂਦੀ ਹੈ। ਇੱਕ ਜਿਹੜਾ ਪ੍ਰੀਖਿਆਰਥੀ ਹੁੰਦਾ ਇਕੱਲਾ ਇੱਕ ਬੰਦਾ ਨਹੀਂ, ਉਹਦੇ ਪਿੱਛੇ ਪੂਰਾ ਪਰਿਵਾਰ ਹੁੰਦਾ, ਉਹਦੇ ਪਿੱਛੇ ਪੂਰਾ ਐਜੂਕੇਸ਼ਨ ਸਿਸਟਮ ਖੜਾ ਹੁੰਦਾ, ਉਹਦੇ ਪਿੱਛੇ ਕੋਚਿੰਗ ਸੈਂਟਰ ਖੜੇ ਹੁੰਦੇ ਨੇ, ਉਹ ਅਧਿਆਪਕ ਖੜੇ ਹੁੰਦੇ ਨੇ ਜਿਹੜੇ ਉਸ ਬੱਚੇ ਨੂੰ ਤਿਆਰ ਕਰਦੇ ਨੇ। ਪਰ ਜਦੋਂ ਇਹ ਪਤਾ ਲੱਗਦਾ ਕਿ ਉਹ ਐਗਜ਼ਾਮ ਜਿਹੜਾ ਦੇ ਕੇ ਆਇਆ ਉਹ ਲੀਕ ਹੋ ਗਿਆ ਜਾਂ ਉਹ ਐਗਜ਼ਾਮ ਰੱਦ ਹੋ ਗਿਆ, ਤਾਂ ਕਿੰਨਾ ਵੱਡਾ ਝਟਕਾ ਇਹਨਾਂ ਬੱਚਿਆਂ ਦੇ ਲਈ ਹੈ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਵੀ ਐਮ ਐਸ ਗਰੋਵਰ ਸਾਹਿਬ ਮੌਜੂਦ ਨੇ, ਐਮ ਡੀ ਨੇ ਗਿਆਨਮ ਐਜੂਕੇਸ਼ਨ ਦੇ, ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ, ਸਿਆਸੀ ਮਾਹਰ ਵੀ ਨੇ ਔਰ ਪ੍ਰੋਫੈਸਰ ਨੇ ਪੰਜਾਬ ਯੂਨੀਵਰਸਿਟੀ ਦੇ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਮਹਿਮਾਨਾਂ ਦਾ। ਸ਼ੁਰੂਆਤ ਪ੍ਰੋਫੈਸਰ ਮਨਜੀਤ ਸਿੰਘ ਤੁਹਾਡੇ ਤੋਂ ਕਰ ਲੈਂਦੇ ਹਾਂ, ਕਿਉਂਕਿ ਤੁਹਾਡਾ ਸੈਕਟਰ ਵੀ ਐਜੂਕੇਸ਼ਨ ਦਾ ਹੈਗਾ, ਤੁਹਾਡਾ ਬੱਚਿਆਂ ਨਾਲ ਰੋਜ਼ ਤਾਲਮੇਲ ਹੁੰਦਾ, ਬੱਚਿਆਂ ਨਾਲ ਕਾਫੀ ਗੱਲਾਂ ਬਾਤਾਂ ਵੀ ਹੁੰਦੀਆਂ ਨੇ। ਇਹ ਪਹਿਲਾਂ NEET ਦੇ ਉੱਤੇ ਵੱਡੇ ਸਵਾਲ ਚੁੱਕੇ ਜਾਣੇ N T A ਦੇ ਉੱਤੇ, ਉਸ ਤੋਂ ਬਾਅਦ ਹੁਣ U G C NET ਦਾ ਐਗਜ਼ਾਮ ਇੱਕ ਦਿਨ ਬਾਅਦ ਰੱਦ ਕਰ ਦਿੱਤਾ ਜਾਣਾ, ਇਹ ਕਹਿ ਕੇ ਸਾਨੂੰ ਗੜਬੜੀ ਦੇ ਕੋਈ ਅਸਾਰ ਨਹੀਂ, ਇਸ ਕਰਕੇ ਸੀ ਬੀ ਆਈ ਨੂੰ ਸੌਂਪ ਦਿੱਤਾ। ਹੁਣ ਵੱਡਾ ਸਵਾਲ ਇਹ ਨਹੀਂ ਖੜਾ ਹੁੰਦਾ ਕਿ ਭਰੋਸੇਯੋਗਤਾ ਦਾਅ ਤੇ ਲੱਗ ਗਈ N T A ਦੀ, ਹੁਣ ਦੁਬਾਰਾ ਕਿਹੜਾ ਉਹ ਬੱਚਾ ਭਰੋਸੇ ਦੇ ਵਿੱਚ ਆ ਕੇ ਐਗਜ਼ਾਮ ਦੇਗਾ ਜਿਹੜੇ ਮਨ ਦੇ ਵਿੱਚ ਇਹ ਡਰ ਨਹੀਂ ਹੋਏਗਾ ਕਿ ਭਾਈ ਇਹ ਐਗਜ਼ਾਮ ਤਾਂ ਠੀਕ ਹੁੰਦਾ ਹੀ ਨਹੀਂ, ਇਹ ਲੀਕ ਹੋਣਾ ਹੀ ਹੋਣਾ?
ਪਹਿਲੀ ਗੱਲ ਇਹ ਹੈ ਕਿ ਤੁਰੰਤ ਪ੍ਰਧਾਨ ਮੰਤਰੀ ਨੂੰ ਸਟੇਟਮੈਂਟ ਦੇਣੀ ਚਾਹੀਦੀ ਆ, ਹੋਮ ਮਿਨਿਸਟਰ ਨੂੰ ਵੀ ਆ ਕੇ ਮੀਡੀਆ 'ਚ ਗੱਲਬਾਤ ਕਰਨੀ ਚਾਹੀਦੀ ਆ।
ਹੂੰ
ਮੈਨੂੰ ਤੁਹਾਨੂੰ ਨਹੀਂ ਲੱਗਦਾ ਤੁਸੀਂ ਅੱਜ ਤਰ੍ਹਾਂ ਕੁਰਲਾਉਂਦੇ ਚਿਲਾਉਂਦੇ ਬੱਚਿਆਂ ਨੂੰ ਰੁਲਦੇ ਸੜਕਾਂ ਤੇ ਧੱਕੇ ਖਾਂਦੇ ਦੇਖ ਰਹੇ ਆ, ਤੁਹਾਨੂੰ ਨਹੀਂ ਲੱਗਦਾ ਕਿ ਜੇ ਇਹਨਾਂ ਸਾਡੇ ਲੀਡਰਾਂ ਦੇ ਘਰ ਬੱਚੇ ਪੈਦਾ ਹੋਏ ਹੁੰਦੇ, ਇਹਨਾਂ ਨੇ ਪਾਲੇ ਹੁੰਦੇ, ਪੜ੍ਹਾਏ ਹੁੰਦੇ ਤੇ ਉਹ ਦੁੱਖ ਨੂੰ ਦੇਖਿਆ ਹੁੰਦਾ?
ਹੂੰ ਜੀ ਹੂੰ
ਜੇ ਪ੍ਰਧਾਨ ਮੰਤਰੀ ਜਾਂ ਖੱਟੜ ਤੇ ਯੋਗੀ ਦਿੱਤਿਆਂ ਦਾ, ਜਿਨ੍ਹਾਂ ਦੇ ਤੁਸੀਂ ਹੱਥ ਦੇਸ਼ ਦੀ ਵਾਗਡੋਰ ਛੜਿਆਂ ਦੇ ਫੜਾ ਦਿੱਤੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਪਰਿਵਾਰ, ਬੱਚੇ, ਪਿਆਰ, ਸਤਿਕਾਰ, ਉਹਨਾਂ ਦਾ ਦਰਦ, ਉਹਨਾਂ ਨੂੰ ਪਾਲਣਾ ਕਿੰਨੀ ਇੱਕ ਮਾਂ-ਬਾਪ ਦੀ ਤਪੱਸਿਆ ਹੁੰਦੀ ਹੈ, ਕੁਛ ਉਹਨਾਂ ਨੂੰ ਅਹਿਸਾਸ ਨਹੀਂ ਹੈਗਾ।
ਹੂੰ ਹੂੰ ਘਾਲਣਾ ਹੁੰਦੀ ਪੂਰੀ। ਹੂੰ
ਤੁਸੀਂ ਜਾਣਦੇ ਨਹੀਂ ਕਿ ਕੋਟਾ ਜਿਹੜਾ ਬੁੱਚੜਖਾਨਾ ਬਣਿਆ ਹੋਇਆ, ਜਿੱਥੇ ਹਰ ਸਾਲ ਬਾਰਾਂ, ਚੌਦਾਂ, ਪੰਦਰਾਂ, ਵੀਹ, ਚੌਵੀ, ਪੱਚੀ, ਪੱਚੀ, ਸਤਾਈ, ਸਤਾਈ ਤੱਕ ਇੱਕ ਇੱਕ ਸਾਲ ਦੇ ਵਿੱਚ ਬੱਚੇ ਸੁਸਾਈਡ ਕਰਦੇ ਆ।
ਹੂੰ
ਕਿੰਨਾ ਮਾਂ-ਬਾਪ ਦਿਲ ਤੇ ਆਪਣੇ ਜਿਗਰ ਦੇ ਉੱਤੇ ਪੱਥਰ ਰੱਖ ਕੇ ਇੱਕ ਸਾਰੀ ਉਮਰ ਦੀ ਕਮਾਈ ਉੱਥੇ ਝੋਕ ਦਿੰਦੇ ਆ, ਤੇ ਇਹ ਅੱਗੇ ਉਹਨਾਂ ਦੀ ਇਹ ਕਦਰ ਕਰਦੇ ਆ ਇਹ ਲੋਕ ਕਿ ਇਹੋ ਜਿਹੇ ਐਗਜ਼ਾਮੀਨੇਸ਼ਨ ਦੀ ਏਜੰਸੀ ਜਿਹਨੂੰ ਐਨਟੀਏ ਕਹਿੰਦੇ, ਨੈਸ਼ਨਲ ਟੈਸਟਿੰਗ ਏਜੰਸੀ, ਉਹਦੇ ਹੱਥ ਉਹਦੇ ਵੱਸ ਪਾ ਦਿੰਦੇ ਆ, ਜੋ ਕਿ ਜਿਸ ਕਿਸਮ ਦਾ ਜੋ ਆਪਾਂ ਦੇਖ ਰਹੇ ਹਾਂ, ਇਹਦੀ ਭਰੋਸੇਯੋਗਤਾ ਤੇ ਖਤਮ ਹੀ ਆ।
ਹੂੰ ਹੂੰ ਏਜੰਸੀ ਜੀ। ਹੂੰ ਹੂੰ ਹੂੰ
ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਸੀਬੀਆਈ ਨੂੰ ਜਿਹੜਾ ਸਾਰਾ ਕੁਝ ਦੇ ਦੇਣਾ ਇਨਫ ਨਹੀਂ ਹੈ, ਕਿਉਂਕਿ ਸੀਬੀਆਈ ਦੀ ਭਰੋਸੇਯੋਗਤਾ ਕਿੱਥੇ ਆ?
ਹੂੰ ਕਿੱਥੇ ਹੈ? ਹੂੰ
ਹਾਲਾਤ ਤੇ ਇਹ ਬਣ ਗਈ ਹੈ ਨਾ ਕਿ ਜਿਹਨੂੰ ਤੁਸੀਂ ਇਨਕੁਆਇਰੀ ਵੀ ਕਰਵਾਓਗੇ ਉਹਦੀ ਭਰੋਸੇਯੋਗਤਾ ਕਿੱਥੇ ਹੈਗੀ ਹੈ।
ਹੂੰ ਹੂੰ ਹੂੰ
ਇਸ ਲਈ ਕੋਈ ਇਹੋ ਜਿਹੀ ਚੀਜ਼ ਏਜੰਸੀ ਤੋਂ ਇਹਦੀ ਕਰਵਾਈ ਜਾਏ ਜਿਹੜੀ ਨਿਊਟਰਲ ਹੋਵੇ, ਜਿਹੜੀ ਸਰਵ ਪ੍ਰਵਾਨਿਤ ਵੀ ਹੋਵੇ, ਵਿਰੋਧੀ ਪਾਰਟੀਆਂ ਨੂੰ ਵੀ ਪ੍ਰਵਾਨਿਤ ਹੋਵੇ, ਤਾਂ ਕਿ ਜੇ ਤੁਸੀਂ ਸੱਚੀ ਮੁੱਚੀ ਇਸ ਗੱਲ ਨੂੰ ਦੁਬਾਰਾ ਪੈਰਾਂ ਤੇ ਖੜਾ ਕਰਨਾ ਚਾਹੁੰਦੇ ਇਸ ਏਜੰਸੀ ਨੂੰ, ਟੈਸਟਿੰਗ ਏਜੰਸੀ ਨੂੰ, ਤਾਂ ਉਹ ਭਰੋਸੇਯੋਗਤਾ ਪੈਦਾ ਤਾਂ ਹੋਊਗੀ ਜੇ ਬੰਦੇ ਫੜੇ ਜਾਣਗੇ।
ਹੂੰ ਬਿਲਕੁਲ ਠੀਕ। ਹੂੰ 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 ਪ੍ਰੋਫੈਸਰ ਪ੍ਰੋਫੈਸਰ ਸਾਹਿਬ, ਇੱਕ ਤਾਂ ਇੱਕ ਤਾਂ ਇੱਕ ਤਾਂ ਇੱਕ ਤਾਂ ਹੁੰਦੀ ਹੈ ਅਣਗਹਿਲੀ ਕਿ ਅਣਗਹਿਲੀ ਹੋ ਗਈ, ਸਹੀ ਤਰੀਕੇ ਨਾਲ ਨਹੀਂ ਐਗਜ਼ਾਮ ਕਰਾ ਪਾਏ।
ਹਾਂਜੀ,
ਇੱਕ ਹੁੰਦੀ ਹੈ ਮਿਲੀ ਭੁਗਤ ਕਿ ਤੁਹਾਡੀ ਮਨਸ਼ਾ ਹੀ ਗਲਤ ਸੀਗੀ, ਤੁਹਾਡੀ ਮਨਸ਼ਾ ਕੁਝ ਹੋਰ ਹੀ ਸੀ। ਇਹਨਾਂ ਦੋਵੇਂ ਚੀਜ਼ਾਂ ਦੇ ਵਿੱਚ ਤੁਹਾਨੂੰ ਐਨਟੀਏ ਤੇ ਕੀ ਲੱਗਦਾ ਕਿ ਉਹਨਾਂ ਨੇ ਥੋੜਾ ਜਿਹਾ ਲਾਈਟਲੀ ਲੈ ਲਿਆ ਇਹਨਾਂ ਚੀਜ਼ਾਂ ਨੂੰ, ਧਿਆਨ ਨਹੀਂ ਦਿੱਤਾ, ਤਾਂ ਕਰਕੇ ਦੋਵੇਂ ਐਗਜ਼ਾਮ ਖਰਾਬ ਹੋ ਗਏ, ਜਾਂ ਤੁਹਾਨੂੰ ਲੱਗਦਾ ਕਿ ਮਿਲੀ ਭੁਗਤ ਹੈਗੀ ਹੈ ਕੁਝ?
ਮਿਲੀ ਭੁਗਤ ਹੈਗੀ ਆ ਜੀ, ਕੋਈ ਅਣਗਹਿਲੀ ਵਾਲੀ ਗੱਲ ਨਹੀਂ।
ਹੂੰ
ਜਦੋਂ ਐਡਾ ਵੱਡਾ ਚੌਵੀ ਲੱਖ ਬੱਚਿਆਂ ਦਾ ਭਵਿੱਖ ਦਾ, ਔਰ ਉਹਦੇ ਚ ਚਾਰ ਹਜ਼ਾਰ ਸੱਤ ਸੌ ਪੱਚੀ ਸੈਂਟਰ ਸੀਗੇ ਜਿੱਥੇ ਉਹਨਾਂ ਨੇ, ਕਿਤੇ ਛੋਟਾ ਮੋਟਾ ਆੜ ਜਗਾੜ ਹੈਗਾ, ਕਿੰਨੇ ਕਰੋੜਾਂ ਰੁਪਈਆਂ ਦਾ ਬੱਚਿਆਂ ਨੇ, ਮਾਂ-ਬਾਪ ਨੇ ਸੈਂਕੜੇ ਹਜ਼ਾਰਾਂ ਕਰੋੜਾਂ ਰੁਪਈਏ ਫੂਕ ਤੇ ਹੋਣਗੇ, ਤੇ ਇਹਨਾਂ ਨੇ ਵੀ ਕਿੰਨਾ ਖਰਚਾ ਕੀਤਾ ਹੋਊਗਾ ਟੈਸਟ ਲਈ।
ਹੂੰ ਜੀ ਹੂੰ ਹਾਂ ਪੈਸਾ ਦਿੱਤਾ। ਹੂੰ ਹੂੰ
ਕੀ ਗੱਲ ਉਹਨੂੰ ਲਾਈਟਲੀ ਲੈਣਗੇ?
ਹੂੰ ਹੂੰ ਹੂੰ
ਬਿਲਕੁਲ ਲਾਈਟਲੀ ਨਹੀਂ ਲਿਆ ਹੋਊਗਾ। ਜਿੱਥੋਂ ਜਿੱਥੋਂ ਬੰਦੇ ਫੜੇ ਜਾ ਰਹੇ ਆ, ਤੇਰਾਂ ਬੰਦੇ ਜਿਹੜੇ ਫੜੇ ਗਏ ਆ ਬਿਹਾਰ ਦੇ ਵਿੱਚੋਂ, ਗੁਜਰਾਤ ਚੋਂ ਪੰਜ ਫੜੇ ਗਏ ਆ, ਇਹ ਕਿੱਥੇ ਕਿਹਦੀਆਂ ਸਰਕਾਰਾਂ ਉੱਥੇ?
ਜੀ
ਇਸ ਲਈ ਪ੍ਰਧਾਨ ਮੰਤਰੀ ਕਿਉਂ ਨਹੀਂ ਆਉਂਦੇ ਜਿਹੜੇ ਚੌਵੀ ਘੰਟੇ ਗੱਲਾਂ ਕਰਦੇ?
ਹੂੰ
ਕੀ ਉਹਨਾਂ ਉਹਨਾਂ ਨੂੰ ਇਹ ਦੇਸ਼ ਦੇ ਬੱਚੇ ਕਰਲਾਉਂਦੇ ਸੜਕਾਂ ਦੇ ਜਿਹੜੇ ਆ ਉਹ ਦਿਖ ਨਹੀਂ ਰਹੇ ਹੈਗੇ?
ਹੂੰ ਬਿਲਕੁਲ ਠੀਕ।
ਇਸ ਲਈ ਇਸ ਗੱਲ ਨੂੰ ਦੁਬਾਰਾ ਲੋਕਾਂ ਦਾ, ਬੱਚਿਆਂ ਦਾ UGC- NET ਹੋਏ ਜਾਂ N E E T NEET ਜਿਹਨੂੰ ਐਗਜ਼ਾਮੀਨੇਸ਼ਨ, ਜਿਹਦੇ ਬਾਅਦ ਬੰਦੇ ਬੱਚੇ ਡਾਕਟਰ ਬਣਦੇ ਆ, ਡਾਕਟਰ ਲਈ ਐਂਟਰੈਂਸ ਟੈਸਟ ਹੈਗਾ ਆ, ਜਾਂ ਇਹ ਇੱਥੇ ਵਜ਼ੀਫਾ ਮਿਲਣਾ ਹੁੰਦਾ ਯੂਜੀਸੀ ਦਾ, ਜਾਂ ਲੈਕਚਰਰ ਪ੍ਰੋਫੈਸਰ ਬਣਨ ਲਈ ਇਹ ਐਂਟਰੈਂਸ ਟੈਸਟ ਹੁੰਦਾ ਹੈ ਜਿਹਨੂੰ UGC- NET ਕਹਿੰਦੇ ਆ।
ਹੂੰ ਹੂੰ ਜੀ ਹੂੰ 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 ਨੈਟ ਕਹਿੰਦੇ ਆ ਜੀ।
ਜੇ ਦੋਹੇ ਹੀ ਉੱਪਰੋਂ ਥਲੀ ਫੇਲ ਹੋ ਜਾਂਦੇ ਤੇ ਪੈਂਤੀ ਲੱਖ ਬੱਚਾ ਪ੍ਰਭਾਵਿਤ ਹੁੰਦਾ।
ਹੂੰ
ਇਹਦਾ ਮਤਲਬ ਘਪਲਾ ਜਾਂ ਇਹਦੇ ਪਿੱਛੇ ਜਿਹੜਾ ਸਕੈਂਡਲ ਆ ਉਹ ਬਹੁਤ ਗਹਿਰਾ ਆ, ਗਹਿਰਾ ਆ, ਬੜਾ ਵਿਸ਼ਾਲ ਆ, ਉਹ ਸਾਰਾ ਅਨਅਰਥ ਹੋਣਾ ਚਾਹੀਦਾ ਤੇ ਇਸ ਨੂੰ ਬਿਲਕੁਲ ਦੁਬਾਰਾ ਪੈਰਾਂ ਸਿਰ ਖੜਾ ਕਰਨਾ ਚਾਹੀਦਾ।
ਉਹ ਬਹੁਤ ਵੱਡਾ ਹੈ। ਬਿਲਕੁਲ ਠੀਕ ਸਰ। ਹਾਂ ਠੀਕ, ਗਰੋਵਰ ਸਾਹਿਬ ਕੋਲ ਚੱਲਦੇ ਹਾਂ। ਹਾਂ ਖੜਾ ਗਰੋਵਰ ਸਾਹਿਬ, ਗਰੋਵਰ ਸਾਹਿਬ, ਸਵਾਲ ਤਾਂ ਇਹ ਖੜਾ ਹੁੰਦਾ ਕਿ ਹਾਲ ਹੀ ਦੇ ਵਿੱਚ ਲਾਸਟ ਡਿਬੇਟ ਦੇ ਵਿੱਚ ਮੈਂ ਇਹ ਦਿਖਾਇਆ ਸੀਗਾ ਕਿ ਇੱਕ ਜਦੋਂ ਪਟਵਾਰੀ ਤੇ ਤਹਿਸੀਲਦਾਰ ਵਾਲਿਆਂ ਦੇ ਐਗਜ਼ਾਮ ਹੋਏ ਸੀ, ਪੀਪੀਐਸਸੀ ਤੇ ਇੱਕ ਵੱਡਾ ਸਵਾਲ ਖੜਾ ਕੀਤਾ ਗਿਆ ਸੀਗਾ।
ਹੁਣ ਐਨਟੀਏ ਤੇ ਇੱਕ ਨਹੀਂ ਦੋ ਤਿੰਨ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਨੇ। ਹੁਣ ਇੰਨੀਆਂ ਇੰਨੀਆਂ ਵੱਡੀਆਂ ਏਜੰਸੀਆਂ ਜਿਨ੍ਹਾਂ ਤੇ ਆਪਾਂ ਕਹਿੰਦੇ ਕਿ ਬਲਾਈਂਡ ਫੇਥ ਹੁੰਦਾ ਹੈ ਪ੍ਰੀਖਿਆਰਥੀ ਨੂੰ ਕਿ ਇੱਥੇ ਸਿਰਫ ਮੇਰੀ ਮਿਹਨਤ ਚੱਲੇਗੀ, ਇੱਥੇ ਹੋਰ ਕੁਝ ਨਹੀਂ ਚੱਲਣਾ, ਕੋਈ ਸਿਫਾਰਿਸ਼, ਕੋਈ ਪੈਸਾ ਨਹੀਂ ਚੱਲਣਾ, ਇੱਥੇ ਸਿਰਫ ਮਿਹਨਤ ਦਾ ਮੁੱਲ ਪਏਗਾ। ਪਰ ਤੁਹਾਨੂੰ ਲੱਗਦਾ ਹੁਣ ਉਹ ਬੱਚੇ ਜਿਹੜੇ ਮਿਹਨਤ ਕਰਕੇ ਐਗਜ਼ਾਮ ਦੇਣ ਲਈ ਆਉਂਦੇ ਨੇ, ਉਹ ਉਹਨਾਂ ਦਾ ਮੋਰਲ ਬਿਲਕੁਲ ਖਤਮ ਹੋ ਗਿਆ ਕਿ ਜਿੰਨੀ ਮਰਜ਼ੀ ਮੈਂ ਮਿਹਨਤ ਕਰ ਲਾਂ, ਇੱਥੇ ਤਾਂ ਸਿਰਫ ਪੈਸਾ ਤੇ ਸਿਫਾਰਿਸ਼ ਚੱਲਣੀ ਹੈ?
ਮੋਰਲ ਹੀ ਨਹੀਂ, ਉਹਨਾਂ ਦਾ ਜਿਹੜਾ ਸੁਪਨਿਆਂ ਦਾ ਟੁੱਟਣਾ ਹੁੰਦਾ ਹੈ ਨਾ, ਉਹ ਸਭ ਤੋਂ ਵੱਡੀ ਜਿਹੜੀ ਸੀਗੀ ਇੱਕ ਤਰ੍ਹਾਂ ਦੇ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡੀ ਇੱਕ ਜਿਹੜੀ ਸੀਗੀ ਆਪਾਂ ਕਹਿ ਸਕਦੇ ਹਾਂ ਸਾਡੀ ਸੁਸਾਇਟੀ ਦੇ ਵਿੱਚ ਆਪਾਂ ਉਹਨਾਂ ਦਾ ਸੁਪਨੇ ਦਾ ਟੁੱਟ ਜਾਣਾ, ਉਹ ਬਹੁਤ ਹੀ ਮੰਦਭਾਗੀ ਗੱਲ ਹੈ।
ਹੂੰ ਹੂੰ
ਔਰ ਕਿਉਂਕਿ ਉਹਨਾਂ ਦਾ ਵਿਸ਼ਵਾਸ ਜਿਹੜਾ ਸੀਗਾ ਸਿਸਟਮ ਤੋਂ, ਜਦੋਂ ਵਿਸ਼ਵਾਸ ਉੱਠ ਜਾਏ ਨਾ ਬੱਚਿਆਂ ਦਾ, ਤਾਂ ਫਿਰ ਅੱਗੇ ਜਿਹੜਾ ਸੀਗਾ ਵਿਸ਼ਵਾਸ ਨੂੰ ਪੈਦਾ ਕਰਨਾ, ਦੁਬਾਰਾ ਉਹਨੂੰ ਕ੍ਰੀਏਟ ਕਰਨਾ, ਉਹ ਬਹੁਤ ਮੁਸ਼ਕਲ ਹੋ ਜਾਏਗਾ।
ਜੀ, ਬਹੁਤ ਮੁਸ਼ਕਲ ਹੈ। ਹੂੰ
ਲਗਾਤਾਰ ਆਪਾਂ ਦੇਖਦੇ NEET ਦਾ ਪੇਪਰ ਵੀ ਕੈਂਸਲ ਹੋ ਗਿਆ ਤੇ ਇਹ ਵਾਲਾ ਪੇਪਰ ਵੀ ਕੈਂਸਲ ਹੋ ਗਿਆ, ਹੁਣ ਹੋਰ ਕਿੰਨੇ ਕਿੰਨੇ ਇਮਤਿਹਾਨਾਂ ਚੋਂ ਬੱਚਿਆਂ ਨੂੰ ਨਿਕਲਣਾ ਪਏਗਾ।
ਹੂੰ ਹੂੰ
ਸੋ ਬਹੁਤ ਮੰਦਭਾਗੀ ਗੱਲ ਹੈ ਇਹ ਕਿ ਇਸ ਤਰੀਕੇ ਨਾਲ ਪੇਪਰ ਲੀਕ ਹੋ ਰਿਹਾ। ਔਰ ਮੈਂ ਸਮਝਦਾ ਕਿ ਕਿ ਹਿੰਦੁਸਤਾਨ 'ਚ ਜ਼ਮੀਰ ਖਤਮ ਹੋ ਗਿਆ ਕਿ ਪੇਪਰ ਇਸ ਤਰੀਕੇ ਨਾਲ ਲੀਕ ਹੋ ਰਹੇ ਨੇ ਇਹ।
ਹੂੰ ਹੂੰ ਹੂੰ
ਔਰ ਇੱਕ ਪਤਾ ਲੱਗ ਰਿਹਾ ਸੀ ਕਿ ਦਸ ਦਸ ਹਜ਼ਾਰ ਰੁਪਏ ਦੇ ਪੇਪਰ ਵਿਕ ਰਿਹਾ ਇਹ। ਬਹੁਤ ਮੰਦਭਾਗੀ ਗੱਲ ਹੈ ਕਿ ਇਸ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ ਇਹ।
ਹੂੰ ਹੂੰ ਗਰੋਵਰ ਸਾਹਿਬ, ਤੁਹਾਨੂੰ ਲੱਗਦਾ ਕੀ ਕੀ ਹੋਣਾ ਕੀ ਚਾਹੀਦਾ? ਮਤਲਬ ਪਹਿਲਾਂ ਮੈਨੂੰ ਯਾਦ ਹੈ ਕਿ ਕਿ ਸਟੇਟ ਗਵਰਨਮੈਂਟਸ ਨੂੰ ਰਾਈਟਸ ਹੁੰਦੇ ਸੀਗੇ ਕਿ ਪੀਐਮਈਟੀ ਵਰਗੇ ਟੈਸਟ ਲਏ ਜਾਂਦੇ ਸੀਗੇ, ਉਦੋਂ ਵੀ ਬੜੇ ਘੋਟਾਲੇ ਹੁੰਦੇ ਸੀ, ਉਦੋਂ ਵੀ ਬੜੇ ਪੇਪਰ ਲੀਕ ਹੁੰਦੇ ਸੀਗੇ। ਉਹ ਛੱਡ ਕੇ ਫਿਰ ਐਨਟੀਏ ਤੇ ਆਏ, ਐਨਟੀਏ ਦਾ ਹਾਲ ਹੁਣ ਅਸੀਂ ਦੇਖ ਲਿਆ। ਫਿਰ ਹੁਣ ਇਹ ਮੁਲਕ ਜਾਏਗਾ ਕਿੱਧਰ ਵੱਲ ਨੂੰ? ਕੌਣ ਇਹ ਏਜੰਸੀ ਹੋਏਗੀ ਜਿਹੜੀ ਪਾਰਦਰਸ਼ਤਾ ਦੇ ਨਾਲ ਜਿਹੜੇ ਇਹ ਦਾਅਵਾ ਠੋਕ ਕੇ ਕਵੇ ਕਿ ਅਸੀਂ ਐਗਜ਼ਾਮ ਕੰਡਕਟ ਕਰਾਵਾਂਗੇ ਔਰ ਪਾਰਦਰਸ਼ਤਾ ਦੇ ਨਾਲ ਨਤੀਜੇ ਐਲਾਨਾਂਗੇ?
ਦੇਖੋ, ਜੇ ਤੁਹਾਨੂੰ ਯਾਦ ਹੋਵੇ ਕਿ ਹੁਣੇ ਹਾਲੇ ਇਸੇ ਸਾਲ ਲਾਸਟ ਈਅਰ ਦੇ ਚ ਬਿੱਲ ਪਾਸ ਹੋਇਆ ਸੀਗਾ ਔਰ ਪ੍ਰੈਜ਼ੀਡੈਂਟ ਨੇ ਇਸੇ ਸਾਲ ਪਾਸ ਕੀਤਾ ਜਿਹੜਾ bill Punishment Under Public Examination Prevention of Corruption Act ਜਿਹੜਾ ਸੀਗਾ, ਉਹਦੇ ਚ ਕਿੰਨੀ ਕਿੰਨੀ ਸਜ਼ਾਵਾਂ ਜਿਹੜੀਆਂ ਸੀਗੀਆਂ ਉਹ ਮੈਂਸ਼ਨ ਕੀਤੀਆਂ ਗਈਆਂ ਨੇ।
ਜੀ ਜੀ ਹੂੰ
ਪਰ ਫੇਰ ਵੀ ਲੋਕਾਂ ਨੂੰ ਡਰ ਹੀ ਕੋਈ ਨਹੀਂ ਕਿਸੇ ਨੂੰ ਵੀ ਇਹਦੇ ਵਿੱਚ ਕਿ ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਦਸ ਸਾਲ ਦੀ ਜੇਲ੍ਹ ਔਰ ਇੱਕ ਕਰੋੜ ਰੁਪਏ ਜੁਰਮਾਨਾ, ਇੰਨੀਆਂ ਇੰਨੀਆਂ ਸਖਤ ਸਜ਼ਾਵਾਂ ਰੱਖੀਆਂ ਗਈਆਂ ਨੇ, ਪਰ ਫੇਰ ਵੀ ਲੋਕਾਂ ਨੂੰ ਕੋਈ ਡਰ ਨਹੀਂ।
ਹੂੰ ਹੂੰ ਹੂੰ
ਤੇ ਇਹਦਾ ਇਸ ਐਡੀ ਸਜ਼ਾ ਹੋਣ ਤੋਂ ਬਾਅਦ ਵੀ ਇੰਨੇ ਲੋਕ, ਮਤਲਬ ਕੀ ਕੀਤਾ ਕੀ ਜਾ ਸਕਦਾ?
ਹੂੰ
ਮਤਲਬ ਇਸ ਗੱਲ ਨਾਲ ਤਾਂ ਸਾਰੇ ਸਿਸਟਮ ਦੇ ਉੱਤੇ ਜਾਂ ਸੁਸਾਇਟੀ ਦੇ ਉੱਤੇ ਕੋਈ ਨਾ ਕੋਈ ਸਵਾਲ ਖੜੇ ਹੋ ਜਾਂਦੇ ਨੇ ਕਿ ਇਹਦੇ ਵਿੱਚੋਂ ਨਿਕਲਿਆ ਕਿਵੇਂ ਜਾਵੇ, ਕਿਉਂਕਿ ਨੈਸ਼ਨਲ ਲੈਵਲ ਪਹਿਲਾਂ ਤਾਂ ਕਹਿੰਦੇ ਜੀ ਆਪਾਂ ਕਹਿੰਦੇ ਕਿ ਸਟੇਟ ਲੈਵਲ ਦੇ ਉੱਤੇ ਮਿਲੀ ਭੁਗਤ ਹੋ ਜਾਂਦੀ ਹੈ, ਪਰ ਨੈਸ਼ਨਲ ਲੈਵਲ ਦੇ ਉੱਤੇ ਐਡੇ ਵੱਡੇ ਪੇਪਰ ਦੇ ਵਿੱਚ ਜਿਹੜਾ ਸੀਗਾ ਪੇਪਰ ਲੀਕ ਹੋ ਜਾਣ ਔਰ ਉੱਥੇ ਜਿਹੜਾ ਸੀਗਾ ਫਰਾਡ ਹੋ ਜਾਏ, ਤਾਂ ਬਹੁਤ ਹੀ ਮੰਦਭਾਗੀ ਗੱਲ ਹੈ।
ਹੂੰ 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 ਜੀ ਹੂੰ ਅੱਡਾ ਫਰਾਡ ਹੋ ਗਿਆ। ਹੂੰ ਹੂੰ ਹੂੰ
ਔਰ ਬੱਚਿਆਂ ਦੇ ਉੱਤੇ ਇਸ ਚੀਜ਼ ਦਾ ਕਿੰਨਾ ਅਸਰ ਪੈਂਦਾ ਹੈ, ਉਹਨਾਂ ਦੀ ਅੱਗੇ ਤੋਂ ਜਿਹੜੀ ਉਹਨਾਂ ਨੇ ਹੋਰ ਤਿਆਰੀ ਕਰਨੀ ਹੈ।
ਹੂੰ ਹੂੰ
ਇੰਨੀ ਗਰਮੀ ਦੇ ਪੇਪਰ ਦੇਣ ਆਏ, ਤੁਸੀਂ ਪਹਿਲੀ ਗੱਲ ਤਾਂ ਇਹ ਦੇਖੋ ਨਾ, ਦੂਰੋਂ ਦੂਰੋਂ ਪੇਪਰ ਦੇਣ ਆਏ ਹੋਣਗੇ, ਇੰਨੀ ਦੂਰ ਦੂਰ ਪੇਪਰ ਦੇਣ ਆਏ ਹੋਣਗੇ, ਔਰ ਦੁਬਾਰਾ ਉਹਨਾਂ ਨੂੰ ਪਤਾ ਲੱਗੇ ਕਿ ਸਾਰੀ ਸਾਰੀ ਮਿਹਨਤ ਸਾਰੀ ਖਰਾਬ ਹੋ ਗਈ, ਤਾਂ ਇਹਦੇ ਬਾਰੇ ਕੋਈ ਵੀ ਕਮੈਂਟ ਕਰਨਾ ਜਿਹੜਾ ਸੀਗਾ, ਉਹ ਵੀ ਮੈਂ ਕਹਿੰਦਾ ਕਿ ਬਹੁਤ ਘੱਟ ਹੋਏਗਾ, ਕਿਉਂਕਿ ਸਰਕਾਰ ਨੂੰ ਬਹੁਤ ਸਖਤ ਐਕਸ਼ਨ ਇਸ ਚੀਜ਼ ਤੇ ਲੈਣਾ ਚਾਹੀਦਾ।
ਜੀ ਜੀ ਹੂੰ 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 ਬਿਲਕੁਲ ਠੀਕ, ਬਿਲਕੁਲ ਠੀਕ ਹੈ। ਪ੍ਰੋਫੈਸਰ ਸਾਹਿਬ, ਜਦੋਂ ਇਹ ਐਨ ਈ ਈ ਟੀ, ਜਿਹਨੂੰ NEET ਆਪਾਂ ਕਹਿੰਦੇ ਹਾਂ, ਐਗਜ਼ਾਮ ਦੀ ਗੱਲ ਹੋਈ ਸੀਗੀ, ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕੇਂਦਰੀ ਮੰਤਰੀ ਹੋਰਾਂ ਨੇ ਕਿਹਾ ਕਿ ਹਾਂ ਵੀ ਥੋੜੀ ਬਹੁਤੀ ਗੜਬੜ ਜ਼ਰੂਰ ਹੋਈ ਹੈ ਕਿ ਜਿਹੜੇ ਗ੍ਰੇਸ ਮਾਰਕਸ ਦਿੱਤੇ ਗਏ ਨੇ, ਪਰ ਘੁਟਾਲੇ ਵਰਗੀ ਕੋਈ ਗੱਲ ਨਹੀਂ ਹੋਈ, ਪੇਪਰ ਲੀਕ ਵਰਗੀ ਕੋਈ ਗੱਲ ਨਹੀਂ ਹੋਈ, ਇਦਾਂ ਦਾ ਕੁਝ ਨਹੀਂ ਹੋਇਆ, ਮਤਲਬ ਉਹ ਤਾਂ ਬਿਲਕੁਲ ਹੀ ਪੱਲਾ ਝਾੜ ਗਏ ਆ। ਹੁਣ ਇੱਕ ਹੋਰ ਐਗਜ਼ਾਮ ਰੱਦ ਹੋ ਗਿਆ। ਤੁਹਾਨੂੰ ਲੱਗਦਾ ਨਹੀਂ ਕਿ ਮੁਲਕ ਦੇ ਵਿੱਚ ਅਸਥਿਰਤਾ ਫੈਲ ਰਹੀ ਹੈ, ਪ੍ਰੋਫੈਸਰ ਮਨਜੀਤ ਸਿੰਘ ਜੀ? ਔਰ ਜਿਹੜੇ ਪ੍ਰੀਖਿਆਰਥੀ ਨੇ ਉਹ ਸੜਕਾਂ ਤੇ ਨੇ, ਭਾਈ ਕੋਈ ਤਾਂ ਸੰਬੋਧਨ ਕਰਨ ਵਾਲਾ ਅੱਗੇ ਆਵੇ, ਕੋਈ ਤਾਂ ਕਵੇ ਕਿ ਬੱਚਿਓ ਤੁਹਾਡਾ ਫਿਕਰ ਸਾਨੂੰ ਹੈਗਾ, ਤੁਸੀਂ ਘਬਰਾਓ ਨਾ, ਤੁਹਾਡਾ ਭਵਿੱਖ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਏਗਾ।
ਇਹ ਗੱਲ ਹਰਪ੍ਰੀਤ ਜੀ ਅੱਜ ਨਹੀਂ ਹੋਈ, ਇਹ ਪਿਛਲੇ ਪੰਜਾਂ ਸੱਤਾਂ ਸਾਲਾਂ ਦੀ ਵਾਧੀ ਵਾਧੀ ਸਾਨੂੰ ਦਿਖ ਰਹੀ ਸੀਗੀ।
ਹੂੰ ਹੂੰ
ਕਿਸੇ ਦੀ ਜੁਰਤ ਨਹੀਂ ਸੀ ਪੈਂਦੀ। ਮੋਦੀ ਦਾ ਇੰਨਾ ਦਬਦਬਾ ਸੀਗਾ, ਉਹਨਾਂ ਦੀ ਬਰੂਟ ਮੈਜੋਰਿਟੀ ਇੰਨੀ ਸੀ ਕਿ ਸਾਰੇ ਜਿਹੜੇ ਲੋਕ ਜਿਹੜੇ ਅਮਨ ਪਸੰਦ, ਇਨਸਾਫ ਪਸੰਦ ਤੇ ਇਮਾਨਦਾਰੀ ਦਾ ਜੀਵਨ ਜੀਣਾ ਚਾਹੁੰਦੇ ਆ, ਉਹ ਭੈ ਦਾ ਜੀਵਨ ਜੀ ਰਹੇ ਸੀਗੇ।
ਹੂੰ ਹੂੰ ਹੂੰ
ਹੁਣ ਇਹ ਕਿਉਂ ਸਾਹਮਣੇ ਆਉਣ ਲੱਗ ਪਿਆ ਪਈ?
ਹੂੰ
ਹੁਣ ਤੇ ਆ ਜਿਹੜਾ U G C ਦਾ, ਇਹ ਤੇ ਕਿਸੇ ਨੇ ਨਹੀਂ ਕੀਤਾ, ਉਹਨਾਂ ਦੀ ਆਪਣੀ ਸਾਈਬਰ ਜਿਹੜੀ ਬ੍ਰਾਂਚ ਆ, ਕ੍ਰਾਈਮ, ਸਾਈਬਰ ਕ੍ਰਾਈਮ ਦੀ ਜਿਹੜੀ ਬ੍ਰਾਂਚ ਆ, ਉਹਨਾਂ ਨੇ ਰਿਪੋਰਟ ਕੀਤਾ।
ਯੈਸ। ਹੂੰ ਹੂੰ ਹੂੰ
ਇਹ ਕਿਸੇ ਨੇ ਨਹੀਂ ਕੀਤਾ, ਬਾਹਰੋਂ ਨਹੀਂ ਕਿਸੇ ਨੇ ਕੀਤਾ, ਸਰਕਾਰੀ ਏਜੰਸੀ ਨੇ ਕੀਤਾ।
ਹਾਂ ਜੀ।
ਤੇ ਜਦੋਂ ਉਹਨਾਂ ਨੇ ਕਹਿਤਾ, ਇਹਦਾ ਮਤਲਬ ਕਿ ਉਹ ਲੋਕ ਵੀ ਡਰੇ ਫਿਰਦੇ ਸੀ ਕਿਤੇ ਨਾ ਕਿਤੇ ਜਿਨ੍ਹਾਂ ਨੇ ਕਾਊਂਟਰ ਐਕਸ਼ਨ ਲੈਣੇ ਹੁੰਦੇ ਆ।
ਹੂੰ
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਕੋਈ ਉਹ ਦਾਦਾਗਿਰੀ ਵਾਲਾ ਨਹੀਂ ਹੈਗਾ, ਵਿਰੋਧੀ ਪਾਰਟੀਆਂ ਦੇ ਵੀ ਬੋਲਬਾਲਾ ਹੈਗਾ।
ਹਾਂ ਹੂੰ ਹੂੰ
ਐਸ ਕਰਕੇ ਇਹ ਸਕੈਂਡਲ ਬਾਹਰ ਆਉਣ ਲੱਗ ਗਏ। ਗਾਲਾ ਬਹੁਤ ਦੇ ਗਹਿਰਾ ਪੈ ਚੁੱਕਾ ਆ ਇਹਦਾ, ਇਹਦੀ ਜੇ ਜੜ ਨੂੰ ਫੋਲਣ ਲੱਗੋਗੇ ਕੈਂਸਰ ਵਾਂਗੂ ਬਹੁਤ ਦੂਰ ਤੱਕ ਜਾਊਗੀ।
ਹੂੰ ਬਿਲਕੁਲ ਜੀ।
ਮੈਂ ਹੁਣ ਅਗਲੀ ਗੱਲ ਕਹਿਣਾ, ਤੁਸੀਂ ਜਾ ਕੇ ਦੇਖ ਲਓ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕਿਹੜੇ ਵੀਸੀ ਲਾਏ ਆ ਚੱਕ ਚੱਕ ਕੇ, ਕੀ ਮੈਰਿਟ ਹੈ ਉਹਨਾਂ ਦੀ, ਕੌਣ ਪੜ੍ਹਦਾ, ਕੌਣ ਪੜ੍ਹਾਉਂਦਾ।
ਹਾਂ। ਹੂੰ ਹੂੰ
ਜਿਹੜਾ ਵੀ ਜਿੰਨਾ ਵੀ ਵੱਡਾ ਉਹਨਾਂ ਦਾ ਆਪਣਾ ਰਾਜਨੀਤਿਕ ਪ੍ਰਭਾਵ ਵਾਲਾ ਬੰਦਾ ਹੈਗਾ ਜਾਂ ਆਰ ਐਸ ਐਸ ਟਾਈਪ ਬੰਦੇ ਹੈਗੇ ਆ, ਉਹਨਾਂ ਨੂੰ ਚੱਕ ਕੇ ਵੀਸੀ ਲਾਤਾ। ਕੁਛ ਦੋ ਕੌਡੀ ਦੀ ਵੀ ਉਹਨਾਂ ਨੂੰ ਅਕਲ ਅਕੈਡਮਿਕ ਹੋਏ ਜਾਂ ਨਾ ਹੋਏ, ਮੈਂ ਸਾਫ਼ ਸ਼ਬਦਾਂ 'ਚ ਕਹਿਣਾ, ਮੈਂ ਜੇ ਕਹੇ ਤੇ ਮੈਂ ਲਿਸਟ ਤਿਆਰ ਕਰਕੇ ਦੇ ਸਕਦਾ ਪ੍ਰਧਾਨ ਮੰਤਰੀ ਨੂੰ ਕਿ ਕਿਹੋ ਜਿਹੇ ਬੰਦੇ ਯੂਨੀਵਰਸਿਟੀਆਂ 'ਚ ਲਾਏ ਆ ਜਿਹੜੇ, ਜਾਂ ਚੰਗੀਆਂ ਪੋਜੀਸ਼ਨਾਂ ਤੇ ਕਿਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਹੂੰ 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 ਹੂੰ
ਜਦੋਂ ਸਾਰੀ ਦੀ ਸਾਰੀ ਸਾਡੀ ਅਕੈਡਮਿਕ ਵਿਵਸਥਾ ਨੂੰ ਹੀ ਹਾਈਜੈਕ ਕਰ ਲਿਆ ਜਾਊਗਾ ਰਾਜਨੀਤਿਕ ਗਰਾਊਂਡ ਦੇ ਉੱਤੇ, ਤੇ ਉਹਦੇ ਰਿਜ਼ਲਟ ਇਹੋ ਹੀ ਨਿਕਲਣਗੇ।
ਹੂੰ ਇਹੀ ਨਿਕਲਣਗੇ।
ਇਹੋ ਜਿਹੇ ਲੋਕ ਉੱਥੇ ਸੁਪਰਵਾਈਜ਼ਰ ਹੋਣਗੇ, ਇਹੋ ਜਿਹੀਆਂ ਏਜੰਸੀਆਂ ਪੈਦਾ ਹੋਣਗੀਆਂ, ਇਹੋ ਜਿਹੇ ਟੈਸਟ ਹੋਣਗੇ। ਇਸ ਨੂੰ ਛੋਟੀ ਗੱਲ ਨਾ ਲਓ, ਇਹ it's just a tip of the iceberg.
ਹੂੰ ਹੂੰ
Iceberg ਬਹੁਤ ਵੱਡਾ ਆ। ਇਸ ਲਈ ਤੁਸੀਂ ਚੰਗਾ ਕੀਤਾ ਕਿ ਇਸ ਮੁੱਦੇ ਨੂੰ ਤੁਸੀਂ ਸੀਰੀਅਸਲੀ ਅੱਜ ਉਭਾਰਿਆ। ਇੱਕ ਜਵਾਨ, ਨੌਜਵਾਨ, ਦੋ ਨੌਜਵਾਨ, ਇਹ ਤੇ ਪੈਂਤੀ ਲੱਖ ਬੱਚੇ ਬੱਚੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਦਿੱਤਾ।
ਹੂੰ
ਬਾਕੀ ਰੋਜ਼ ਜਿਹੜਾ ਡਿਪਾਰਟਮੈਂਟਾਂ 'ਚ ਕੀ ਕੁਝ ਹੋ ਰਿਹਾ, ਉਹ ਕਿਤੇ ਤੁਸੀਂ ਅਲੱਗ ਡਿਸਕਸ਼ਨ ਰੱਖਿਓ, ਮੈਂ ਉਹਦੇ ਵੀ ਅੰਕੜੇ ਲੈ ਕੇ ਤੁਹਾਨੂੰ ਦੱਸ ਦੂੰਗਾ ਕਿ ਹਾਲਾਤ ਕੀ।
ਹੂੰ ਹੂੰ
ਜਿੱਥੇ ਵੀਹ ਵੀਹ ਟੀਚਰ ਹੋਣੇ ਚਾਹੀਦੇ ਆ, ਦੋ ਦੋ ਟੀਚਰ ਰਹਿ ਗਏ, ਤਿੰਨ ਤਿੰਨ ਟੀਚਰ ਰਹਿ ਗਏ ਆ, ਗਵਰਨਮੈਂਟ ਕਾਲਜ ਤੁਹਾਡੇ ਸਾਰੇ ਖਾਲੀ ਪਏ ਹੋਏ ਆ।
ਹੂੰ ਹੂੰ ਹੂੰ
ਬਣੂ ਕੀ ਇਸ ਦੇਸ਼ ਦਾ? ਲੋਕ ਭੱਜ ਭੱਜ ਛੱਡ ਛੱਡ ਕੇ ਭੱਜਣਾ ਚਾਹੁੰਦੇ ਆ।
ਉਹਦਾ ਕਾਰਨ ਕੀ ਹੈ? ਹੁਣ ਤੁਸੀਂ ਕਹਿੰਦੇ ਆ ਕਿ ਇਹਦਾ ਜੀ ਕਾਰਨ ਕੀ ਹੈ? ਮੋਰਲ ਮੋਰਲ ਕ੍ਰਾਈਸਿਸ ਹੈਗਾ ਜੀ, ਇਹ ਨੈਤਿਕਤਾ ਦਾ ਕ੍ਰਾਈਸਿਸ ਹੈਗਾ। ਕਿਹਨੇ ਪੈਦਾ ਕੀਤਾ? ਜੇ ਲੀਡਰ ਹੀ ਦੋ ਨੰਬਰੀ ਸਾਡੇ ਸਾਰੇ ਹੋਣਗੇ, ਉਹੀ ਚੌਵੀ ਘੰਟੇ ਝੂਠ ਬੋਲਣਗੇ, ਬੇਵਿਸ਼ਵਾਸੀ ਪੈਦਾ ਕਰਨਗੇ, ਤੇ ਮੋਰਲ ਕ੍ਰਾਈਸਿਸ
ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਇੱਕ ਸਵਾਲ, ਕਿਉਂਕਿ ਦੋ ਤਿੰਨ ਤਰ੍ਹਾਂ ਦੀਆਂ ਡਿਮਾਂਡਸ ਕੀਤੀਆਂ ਜਾ ਰਹੀਆਂ ਨੇ। ਇੱਕ ਕਹਿੰਦੇ ਰੀ NEET ਕੀਤਾ ਜਾਵੇ, NEET ਦੇ ਐਗਜ਼ਾਮ ਦੁਬਾਰਾ ਲਏ ਜਾਣ। ਚਲੋ UGC ਤੇ ਤਾਂ ਹੋਣਗੇ ਹੀ ਹੋਣਗੇ, ਆਪ ਹੀ ਰੱਦ ਕਰ ਦਿੱਤੇ ਉਹਨਾਂ ਨੇ, ਪਰ ਕੁਝ ਇਸ ਐਗਜ਼ਾਮ ਨੂੰ ਦੁਬਾਰਾ ਕਰਾਉਣ ਦੇ ਹੱਕ ਦੇ ਵਿੱਚ ਨਹੀਂ। ਉਹ ਕਹਿੰਦੇ ਨੇ ਕਿ ਆਟੇ ਨਾਲ ਘੁਣ ਕਿਉਂ ਪਿਸਿਆ ਜਾਵੇ? ਜਿਨ੍ਹਾਂ ਬੱਚਿਆਂ ਨੇ ਮਿਹਨਤ ਕਰਕੇ ਐਗਜ਼ਾਮ ਦਿੱਤੇ, ਐਗਜ਼ਾਮ ਕਰਕੇ ਉਹਨਾਂ ਨੇ ਰੈਂਕ ਲਿਆ, ਦੁਬਾਰਾ ਕੀ ਉਸ ਰੈਂਕ ਤੇ ਆਣਗੇ? ਇਸ ਗੱਲ ਦੀ ਕੋਈ ਗਾਰੰਟੀ ਹੈ?
ਭਾਈ ਜੀ, ਜਦੋਂ ਇਹ ਸ਼ੰਕਾ ਪੈਦਾ ਹੋ ਜਾਏ ਫਿਰ ਤੇ ਸਾਰਿਆਂ ਤੇ ਜਾਊਗਾ। ਜੇ ਉਹਨਾਂ ਨੇ ਪਹਿਲਾ ਨੰਬਰ ਚੰਗੇ ਲੈ ਲਿਆ ਫੇਰ ਵੀ ਲੈ ਲੈਣਗੇ। ਜੇ ਉਹਨਾਂ ਨੇ ਇਹ ਮੰਨ ਲਓ ਹੁਣ ਸਤਾਹਠ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਅੰਕ ਹੀ ਲੈ ਲਏ, ਹੱਦ ਹੋ ਗਈ ਆ। ਇਹਨਾਂ ਤੇ ਰੱਬ ਵੀ ਨਹੀਂ ਕਿ ਨਾ ਪਰਫੈਕਟ ਹੋ ਸਕਦਾ। ਇਹ ਕਿਸ ਤਰ੍ਹਾਂ ਆਏ? ਲੋਕ ਸ਼ੰਕਾ ਕਰ ਰਹੇ ਆ। ਇਸ ਲਈ ਕਈ ਬੱਚੇ ਇਹੋ ਜਿਹੇ ਨਿਕਲੇ ਜਿਨ੍ਹਾਂ ਦਾ ਬੜਾ ਮੀਡੀਓਕਰ ਲੈਵਲ ਦਾ, ਮਿਡਲ ਜਿਹੇ ਲੈਵਲ ਦਾ ਕਲਾਸਾਂ ਦੇ ਵਿੱਚ ਪਰਫਾਰਮੈਂਸ ਆ, ਉੱਥੇ NEET ਦੇ ਐਗਜ਼ਾਮ ਦੇ ਵਿੱਚ ਫੁੱਲ ਬਟਾ ਫੁੱਲ ਫਲਾਈਂਗ ਮਾਰਕਸ ਆਏ ਹੋਏ ਆ। ਦੋ ਸੌ ਉੱਨੀ, ਸੱਤ ਸੌ ਉੱਨੀ, ਸੱਤ ਸੌ ਅਠਾਰਾਂ ਵਾਲੇ ਬੜੀ ਨੰਬਰ ਵੱਡਾ ਹੈਗਾ ਆ। ਇਸ ਲਈ ਮੈਨੂੰ ਲੱਗਦਾ ਕਿ ਦੇਖੋ ਇਸ ਤਰ੍ਹਾਂ ਨਹੀਂ ਹੈ, ਜੇ ਤੁਸੀਂ ਮਿਹਨਤ ਕੀਤੀ ਹੈ, ਸੱਚੀ ਮੁੱਚੀ ਮਿਹਨਤ ਕੀਤੀ ਹੈ, ਤੇ ਬਾਕੀ ਦਿਆਂ ਦੇ ਫਾਇਦੇ ਲਈ ਜਿਹੜੇ ਕਿ ਬਹੁਤ ਬੁਰੇ ਤਰੀਕੇ ਨਾਲ ਰਗੜੇ ਗਏ ਆ, ਉਹਨਾਂ ਦੀ ਖਾਤਰ ਥੋੜੀ ਬਹੁਤੀ ਕੁਰਬਾਨੀ ਕਰ ਲਓ, ਕੋਈ ਨਹੀਂ। ਹਾਂ, ਇਹ ਹੈ ਕਿ ਉਹਨਾਂ ਤੋਂ ਦੁਬਾਰਾ ਕੋਈ ਫੀਸ ਨਹੀਂ ਲੈਣੀ ਚਾਹੀਦੀ, ਸਗੋਂ ਉਹਨਾਂ ਸਾਰਿਆਂ ਨੂੰ ਜਿਹੜਾ ਹਰਜਾਨਾ ਖਰਚਾ ਉਹਨਾਂ ਦਾ ਹੋਇਆ, ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਅਸੀਂ ਦੁਬਾਰਾ ਉਹਨਾਂ ਨੂੰ ਫ੍ਰੀ ਸਰਵਿਸਿਜ਼ ਉਹ ਸਾਰੀਆਂ ਦੇਵਾਂਗੇ। ਤੇ ਗਾਂਹ ਤੋਂ ਪ੍ਰਧਾਨ ਮੰਤਰੀ ਜਾਂ ਉਸ ਪੱਧਰ ਤੇ ਲੋਕਾਂ ਨੂੰ ਆ ਕੇ, ਕਿਉਂਕਿ ਪੂਰੇ ਦੇਸ਼ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਮਾਫੀ ਮੰਗਣੀ ਚਾਹੀਦੀ ਹੈ ਕਿ ਬਹੁਤ ਵੱਡੀ ਗਲਤੀ ਤੇ ਕੁਤਾਹੀ ਸਾਡੇ ਕੋਲੋਂ ਹੋਈ ਹੈ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਇੱਕ ਬੱਚੇ ਨੇ ਜਿਹੜੀ ਆਪਣੀ ਤਿਆਰੀ ਕੀਤੀ ਹੁੰਦੀ ਹੈ ਤਾਂ ਕੋਚਿੰਗ ਸੈਂਟਰਾਂ ਦਾ ਵੀ ਖਰਚਾ ਹੈ, ਉਹ ਅੱਧੀ ਅੱਧੀ ਰਾਤਾਂ ਨੂੰ ਪੜ੍ਹ ਕੇ ਪੂਰੇ ਪਰਿਵਾਰ ਦੀ ਘਾਲਣਾ ਹੁੰਦੀ ਹੈ। ਕਿਉਂਕਿ ਗਰੋਵਰ ਸਾਹਿਬ, ਇਹ ਮੁੱਦਾ ਬੱਚਿਆਂ ਨਾਲ ਜੁੜਿਆ ਹੋਇਆ, ਤੁਹਾਡੇ ਕੋਲ ਰੋਜ਼ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਤੁਸੀਂ ਕੋਚਿੰਗ ਦਿੰਦੇ ਹੋ। ਇਹਨਾਂ ਦੋ ਇਨਸੀਡੈਂਟਸ ਤੋਂ ਬਾਅਦ ਬੱਚਿਆਂ ਦੇ ਮਨ ਦੇ ਵਿੱਚ ਕੀ ਫੀਲਿੰਗ ਹੈਗੀ ਹੈ, ਕੀ ਪ੍ਰਭਾਵ ਕੀ ਪਿਆ ਉਹਨਾਂ ਦੇ ਮਨ ਤੇ ਉੱਤੇ?
ਪ੍ਰਭਾਵ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀਗਾ ਕਿ ਬੱਚਿਆਂ ਦਾ ਨਾ ਸਿਸਟਮ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਕਿਤੇ ਨਾ ਕਿਤੇ ਉਹ, ਔਰ ਮੈਂ ਦੇਖ ਰਿਹਾ ਕਿ ਬੱਚਿਆਂ ਦਾ ਹੁਣ ਲੱਗਦਾ ਕਿ ਪੇਪਰ ਦੇਣ ਦਾ ਵੀ ਫਾਇਦਾ ਕੋਈ ਨਹੀਂ, ਪਤਾ ਨਹੀਂ ਕੱਲ ਨੂੰ ਇਹ ਪੇਪਰ ਲੀਕ ਹੀ ਹੋ ਜਾਏ ਕੁਛ ਨਾ ਕੁਛ ਹੈ। ਔਰ ਕੀ ਔਰ ਜਦੋਂ ਅਸੀਂ ਕਹਿੰਦੇ ਹਾਂ ਕਿ ਪੂਰੇ ਬਟਾ ਪੂਰੇ ਨੰਬਰ ਆ ਗਏ, ਸੱਤ ਸੌ ਵੀਹ ਚੋਂ ਸੱਤ ਸੌ ਵੀਹ ਨੰਬਰ ਆ ਗਏ, ਇਸੇ ਤਰੀਕੇ ਨਾਲ ਅਸੀਂ ਜਦੋਂ ਬੱਚਿਆਂ ਨੂੰ ਕਹਿੰਦੇ ਕਿ ਤਿਆਰੀ ਕਰੋ, ਚੰਗੀ ਤਰ੍ਹਾਂ ਤਿਆਰੀ ਕਰੋ, ਕਹਿੰਦੇ ਜੀ ਸਾਡੇ ਇੰਨੇ ਬਟਾ ਇੰਨੇ ਨੰਬਰ ਤਾਂ ਕਦੇ ਆ ਹੀ ਨਹੀਂ ਸਕਦੇ, ਪਤਾ ਨਹੀਂ ਕਿਹੜੇ ਬੱਚੇ ਐਸੇ ਹੋਣਗੇ ਜਿਹੜੇ ਇੰਨੇ ਨੰਬਰ ਲੈ ਜਾਣਗੇ ਉਹ, ਔਰ ਕਿਵੇਂ ਨੰਬਰ ਲੈ ਜਾਣਗੇ। ਤਾਂ ਉਹਨਾਂ ਦਾ ਵੰਸ ਅਗੇਨ ਗੱਲ ਤਾਂ ਇਹੀ ਆ ਜਾਂਦੀ ਹੈ ਕਿ ਸਿਸਟਮ ਦੇ ਉੱਤੇ ਵਿਸ਼ਵਾਸ, that is the most important part in society also, ਕਿ ਜਦ ਤੱਕ ਅਸੀਂ ਆਪਣੇ ਸਿਸਟਮ ਦੇ ਉੱਤੇ ਜਿਹੜਾ ਸੀਗਾ ਬੱਚਿਆਂ ਨੂੰ ਵਿਸ਼ਵਾਸ ਨਹੀਂ ਹੋਏਗਾ, ਤਾਂ ਬੱਚੇ ਜਿਹੜੇ ਸੀਗੇ ਉਹ ਸਿਸਟਮ ਦੇ ਵਿੱਚ ਨਹੀਂ ਆਉਣਗੇ, ਡਿਸਪਲਿਨ ਖਰਾਬ ਹੋਏਗਾ। ਔਰ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਸ਼ਾ ਮਾਰੀ ਵੱਧਦੀ ਵੱਧਦਾ ਜਾ ਰਿਹਾ, ਨਸ਼ੇ ਦਾ ਜਿਹੜਾ ਪ੍ਰਭਾਵ ਵੱਧਦਾ ਜਾ ਰਿਹਾ, ਜਾਂ ਆਪਾਂ ਕਹਿ ਸਕਦੇ ਕਿ ਇਹ ਕਿਸੇ ਤਰੀਕੇ ਬੱਚਿਆਂ ਦਾ ਝੁਕਾਅ ਜਿਹੜਾ ਸੀਗਾ ਉਹ ਪੜ੍ਹਾਈ ਵੱਲ ਤੋਂ ਹਟ ਕੇ ਜਿਹੜਾ ਸੀਗਾ ਬਾਹਰ ਜਾਣ ਦਾ ਕਿਉਂ ਹੋ ਰਿਹਾ ਉਹ?
ਹੂੰ
ਕਿਉਂਕਿ ਉਹਨਾਂ ਨੂੰ ਆਪਣੇ ਇੱਥੇ ਸਿਸਟਮ ਤੇ ਵਿਸ਼ਵਾਸ ਨਹੀਂ ਆ ਰਿਹਾ। ਬਾਹਰ ਜਾ ਕੇ ਤਾਂ ਉਹ ਛੋਟੀ ਮੋਟੀ ਨੌਕਰੀਆਂ ਵੀ ਕਰ ਲੈਣਗੇ, ਨਜ਼ਰ ਨਹੀਂ ਆਉਂਦਾ ਪਿਆ ਉਹਨਾਂ ਨੂੰ ਇੱਥੇ ਫਿਊਚਰ ਨਜ਼ਰ ਨਹੀਂ ਆਉਂਦਾ ਪਿਆ ਉਹ।
ਹੂੰ ਭਵਿੱਖ ਉਹਨਾਂ ਨਜ਼ਰ ਨਹੀਂ ਆਉਂਦਾ। ਬਿਲਕੁਲ। ਹੂੰ ਇੱਕ ਗਰੋਵਰ ਸਾਹਿਬ, ਇੱਕ ਹੋਰ ਵੀ ਗੱਲ ਹੈ ਨਾ ਕਿ ਹੁਣ ਦੁਬਾਰਾ ਚਲੋ ਫਰਜ਼ ਕਰ ਲਓ ਦੁਬਾਰਾ ਐਗਜ਼ਾਮ ਹੋ ਜਾਂਦੇ ਨੇ, ਦੁਬਾਰਾ ਐਗਜ਼ਾਮ ਹੋ ਜਾਂਦੇ ਨੇ, ਜਿਹੜੇ ਬੱਚੇ ਰਹਿ ਜਾਣਗੇ ਉਹਨਾਂ ਨੂੰ ਵੀ ਇੱਕ ਕਾਰਨ ਮਿਲ ਜਾਏਗਾ।
ਸੋ ਇਸ ਤਰੀਕੇ ਦਾ, ਹਾਂਜੀ ਹਾਂਜੀ
ਅਗਲਾ ਕਹੇਗਾ ਦੇਖੋ ਜੀ ਇਸ ਵਾਰ ਫੇਰ ਗੜਬੜ ਹੋਈ ਹੈ, ਇਸ ਵਾਰ ਫੇਰ ਪੇਪਰ ਲੀਕ ਹੋਇਆ।
ਹੂੰ
ਹੁਣ ਕਿਉਂਕਿ ਇੱਕ ਵਾਰ ਤੁਸੀਂ ਥੜਕ ਗਏ, ਦੁਬਾਰਾ ਤੁਹਾਡੇ ਤੇ ਐਲੀਗੇਸ਼ਨ ਲਾਣਾ ਬੜਾ ਸੌਖਾ ਹੋ ਜਾਂਦਾ।
ਬਿਲਕੁਲ ਬਿਲਕੁਲ ਫਿਰ ਪੇਪਰ ਲੀਕ ਹੋਇਆ, ਬਹੁਤ ਸੌਖਾ ਹੋ ਜਾਂਦਾ। ਬਿਲਕੁਲ ਬਿਲਕੁਲ ਠੀਕ ਗੱਲ ਹੈ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਭਰੋਸੇਯੋਗਤਾ ਤੁਹਾਡੀ ਇੱਕ ਵਾਰ ਥੜਕ ਜਾਵੇ ਤਾਂ ਦੁਬਾਰਾ ਉਸ ਲੀਹ ਤੇ ਆਣੀ ਬੜੀ ਮੁਸ਼ਕਲ ਹੋ ਜਾਂਦੀ ਹੈ। ਬਿਲਕੁਲ ਠੀਕ ਜੀ, ਬਹੁਤ ਬਹੁਤ ਧੰਨਵਾਦ ਗਰੋਵਰ ਸਾਹਿਬ। ਪ੍ਰੋਫੈਸਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਪੂਰੀ ਚਰਚਾ ਦੇ ਵਿੱਚ ਜੁੜੇ ਰਹਿਣ ਦੇ ਲਈ, ਕਿਉਂਕਿ ਬੇਹੱਦ ਗੰਭੀਰ ਮਸਲਾ, ਅਸੀਂ ਇਸ ਨੂੰ ਬੇਹੱਦ ਗੰਭੀਰ ਮਸਲਾ ਇਸ ਕਰਕੇ ਕਹਿੰਦੇ ਆ ਕਿਉਂਕਿ ਇਹ ਮਸਲਾ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ। ਕਿੰਨੇ ਕਿੰਨੇ ਸਾਲ ਬੱਚੇ ਤਿਆਰੀ ਕਰਦੇ ਨੇ, ਰਾਤਾਂ ਨੂੰ ਜਾਗ ਜਾਗ ਕੇ ਪੂਰੇ ਪਰਿਵਾਰ ਦੀ ਘਾਲਣਾ ਹੁੰਦੀ ਹੈ ਇੱਕ ਬੱਚੇ ਦੇ ਐਗਜ਼ਾਮ ਦੇ ਪਿੱਛੇ। ਤੁਸੀਂ ਸੜਕਾਂ ਤੇ ਰੁਲਦੇ ਹੋਏ ਬੱਚੇ ਦੇਖ ਰਹੇ ਹੋ, ਉਹ ਬੱਚੇ ਜਿਹੜੇ U G C ਦੀ ਤਿਆਰੀ ਕਰ ਰਹੇ ਨੇ, ਉਹ ਬੱਚੇ ਜਿਹੜੇ NEET ਦੀ ਤਿਆਰੀ ਕਰ ਰਹੇ ਨੇ, ਕਿੰਨੇ ਪੜ੍ਹੇ ਲਿਖੇ ਨੌਜਵਾਨ ਬੱਚੇ ਬੱਚੀਆਂ ਨੇ ਜਿਨ੍ਹਾਂ ਨੂੰ ਅੱਜ ਉਹਨਾਂ ਲੋਕਾਂ ਦੀ ਤਰ੍ਹਾਂ, ਉਹਨਾਂ ਪੋਲੀਟੀਕਲ ਪਾਰਟੀਆਂ ਦੀ ਤਰ੍ਹਾਂ ਰੋਸ ਮੁਜ਼ਾਹਰੇ ਧਰਨੇ ਦੇਣੇ ਪੈ ਰਹੇ ਨੇ ਜਿਹੜੇ ਇਹਨਾਂ ਦੇ ਹੱਕਾਂ ਦੀ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਤੁਹਾਡੇ ਹੱਕ ਦਿਵਾਵਾਂਗੇ, ਪਰ ਅੱਜ ਆਪਣੇ ਹੱਕ ਲੈਣ ਦੇ ਲਈ ਇਹਨਾਂ ਨੂੰ ਖੁਦ ਸੜਕਾਂ ਤੇ ਉਤਰਨਾ ਪੈ ਰਿਹਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।